ਅੰਮ੍ਰਿਤਪਾਲ ਸਿੰਘ ਹੋਰਾਂ ਨੇ ਉਪ ਰਾਸ਼ਟਰਪਤੀ ਚੋਣ ਦੀ ਵੋਟ ਪਾਈ ਕਿ ਨਹੀਂ?
ਨਹੀਂ, ਡਿਬਰੂਗੜ੍ਹ ਮੈਨੂੰ ਦੇਖੋ ਜਿੰਨੀ ਕੁ ਜਾਣਕਾਰੀ ਹੈ ਕਿ ਬਾਈਕਾਟ ਸੀ।
ਹੂੰ
ਤਿੰਨੇ ਹੀ ਅਕਾਲੀ ਐਮਪੀ ਲਾ ਲਓ ਨਾ, ਅਕਾਲੀ ਦਲ ਬਾਦਲ ਹੋ ਗਿਆ, ਅਕਾਲੀ ਦਲ ਵਾਰਸ ਪੰਜਾਬ ਦੇ, ਹਾਲਾਂਕਿ ਦੋ ਆਜ਼ਾਦ ਨੇ ਪਰ ਬਾਅਦ ਦੇ ਵਿੱਚ ਇੱਕ ਤਨਜ਼ੀਮ ਚ ਆ ਚੁੱਕੇ ਨੇ, ਤਾਂ ਹੈ ਤਾਂ ਤਿੰਨੇ ਅਕਾਲੀ ਹੈ।
ਜੀ। ਹੂੰ ਜੀ।
ਤਾਂ ਤਿੰਨੇ ਅਕਾਲੀ ਮੈਂਬਰ ਪਾਰਲੀਮੈਂਟਾਂ ਬਾਰੇ ਮੈਂ ਤਾਂ ਨੈਸ਼ਨਲ ਨਿਊਜ਼ ਦੇ ਵਿੱਚ ਵੀ ਇਹ ਪੜ੍ਹਿਆ ਕਿ ਉਹਨਾਂ ਦਾ ਬਾਈਕਾਟ ਸੀਗਾ ਜੀ।
ਹੂੰ
ਠੀਕ ਹੈ ਨਾ ਜੀ। ਕੁਝ ਅੰਮ੍ਰਿਤਪਾਲ ਸਿੰਘ ਬਾਰੇ ਭਰਮ ਪਾਇਆ ਗਿਆ ਹੈ ਜਾਂ ਖਬਰ ਸੀ ਕਿ ਅੰਮ੍ਰਿਤਪਾਲ ਸਿੰਘ ਨੇ ਵੋਟ ਪਾਈ ਆ, ਪਰ ਮੇਰੇ ਕੋਲ ਕੋਈ ਠੋਸ ਇਸ ਦਾ ਪ੍ਰਮਾਣ ਨਹੀਂ ਮਿਲਿਆ ਕਿ ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਵੋਟ ਪਾਈ ਆ।
ਜੀ।
ਮੈਨੂੰ ਲੱਗਦਾ ਕਿ ਵੋਟ ਨਹੀਂ ਪਾਈ।
ਹੂੰ ਜੀ। ਔਰ ਜਿੰਨਾ ਕੁ ਆਪਾਂ ਨੂੰ ਸਮਝ ਸੀ ਜਾਂ ਸੁਣਿਆ ਸੀ, ਆਪਾਂ ਬਾਈਕਾਟ ਦਾ ਹੀ ਸੁਣਿਆ ਸੀ।
ਹਾਂਜੀ ਹਾਂਜੀ ਹਾਂਜੀ।
ਮਿੰਟੂ ਜੀ, ਇਸੇ ਨਾਲ ਹੀ ਇੱਕ ਸਵਾਲ ਹੋਰ ਵੀ ਹੈ, ਦੋਸਤਾਂ ਦਾ ਕਮੈਂਟ ਨਾਲ ਹੀ ਆ ਰਿਹਾ ਸਿੰਘ ਸਾਹਿਬ ਹੋਰਾਂ ਦਾ। ਇਹ ਕਹਿੰਦੇ ਕਿ ਪੈਰੋਲ ਮਿਲ ਸਕਦੀ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਕਿ ਨਹੀਂ?
ਨਹੀਂ, ਪੈਰੋਲ ਮੁਸ਼ਕਲ ਹੈ,
ਕਿਉਂਕਿ ਉਹਨਾਂ ਨੇ ਅਰਜ਼ੀ ਤੇ ਸ਼ਾਇਦ ਲਾਈ ਸੀ, ਹੜ੍ਹਾਂ ਦੇ ਵੇਲੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਜੀ।
ਪੈਰੋਲ ਮੁਸ਼ਕਲ ਹੁੰਦੀ ਹੈ ਇਹੋ ਜਿਹੇ ਮਾਮਲਿਆਂ 'ਚ। ਪੈਰੋਲ ਤਾਂ ਤੁਸੀਂ ਦੇਖੋ ਨਾ, ਭਿਉਰਾ ਨੂੰ ਮਿਲੀ ਕੁਛ ਮਿੰਟਾਂ ਦੀ ਜਾਂ ਰਾਜੋਆਣਾ ਨੂੰ, ਜਿਨ੍ਹਾਂ ਨੇ ਇੰਨੀ ਇੰਨੀ ਕੈਦ ਕੱਟੀ ਹੋਈ ਹੈ, ਤਾਂ ਉਹਨਾਂ ਨੂੰ ਕਸਟਡੀ ਵਾਲੀ ਪੈਰੋਲ ਮਿਲੀ ਹੈ ਵੀ ਤੁਸੀਂ ਇੰਨਾ ਚਿਰ ਰਹਿਣਾ ਹੈ।
ਹੂੰ ਜੀ। ਹੂੰ
ਮੰਨ ਲਓ ਕਿ ਡੈਥ ਹੋ ਗਈ ਤੁਹਾਡੇ ਖੂਨ ਦੇ ਰਿਸ਼ਤੇ ਚੋਂ ਕਿਸੇ ਦੀ, ਜਗਤਾਰ ਸਿੰਘ ਤਾਰਾ ਨੂੰ ਵੀ ਮਿਲੀ ਸੀ ਮੇਰੇ ਖਿਆਲ ਦੇ ਨਾਲ, ਸ਼ਾਇਦ ਭਤੀਜੀ ਦੀ ਮੈਰਿਜ ਸੀ ਤੇ ਉਹਨਾਂ ਨੇ ਮਤਲਬ ਕਿ ਇੱਕ ਬਾਪ ਵਾਲਾ ਸਾਰਾ ਫਰਜ਼ ਅਦਾ ਕੀਤਾ ਸੀਗਾ।
ਜੀ।
ਠੀਕ ਹੈ ਨਾ ਜੀ।
ਹੂੰ
ਤਾਂ ਉਹ ਤੁਸੀਂ ਦੇਖੋ ਕਿ ਪੈਰੋਲ ਕੁਝ ਮਿੰਟਾਂ ਦੀ ਪੈਰੋਲ ਜਾਂ ਕੁਝ ਘੰਟਿਆਂ ਦੀ ਪੈਰੋਲ ਹੁੰਦੀ, ਉਹ ਵੀ ਕਸਟਡੀ ਰੇਟ ਪੈਰੋਲ ਹੁੰਦੀ ਹੈ।
ਹੂੰ ਜੀ ਜੀ। ਇੱਕ ਕਮੈਂਟ ਜਾਂਦੇ ਜਾਂਦੇ ਆਪਾਂ ਹੋਰ ਪੜ੍ਹ ਦਿੰਦੇ ਹਾਂ ਠਾਕੁਰ ਸਾਹਿਬ ਹੋਰਾਂ ਦਾ। ਕਈ ਸਾਰੇ ਕਮੈਂਟ ਇਹਨਾਂ ਨੇ ਕੀਤੇ, ਕਾਫੀ ਦੇਰ ਤੋਂ ਕਰ ਰਹੇ ਨੇ। ਇਹ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਬਾਰੇ ਦੱਸਿਓ ਜੀ, ਕਿੱਥੇ ਗਾਇਬ ਨੇ? ਅਕਸਰ ਅਸੀਂ ਗੱਲਬਾਤ ਕਰਦੇ ਰਹੇ ਨੇ ਹਾਂ।
ਮੈਂ ਨਾ ਨਵਜੋਤ ਸਿੱਧੂ ਬਾਰੇ ਕੱਲ ਆਪਾਂ, ਤੁਸੀਂ ਸ਼ੁੱਕਰਵਾਰ ਆ, ਕੱਲ ਤੁਹਾਨੂੰ ਨਵਜੋਤ ਸਿੰਘ ਸਿੱਧੂ ਬਾਰੇ ਖੁਲਾਸਾ ਕਰਕੇ ਦੱਸਦਾ।
ਜੀ। ਕਿਆ ਬਾਤ! ਇਹ ਕਈ ਦਿਨਾਂ ਤੋਂ ਸਵਾਲ ਪੁੱਛ ਰਹੇ ਨੇ ਦੋਸਤ ਵੀ ਕਿਉਂ ਨਹੀਂ ਬੋਲ ਰਹੇ, ਕਿੱਥੇ ਨੇ?
ਠੀਕ ਹੈ ਜੀ। ਚਲੋ ਆਪਾਂ ਕੱਲ ਨਵਜੋਤ ਸਿੰਘ ਲਾ ਗੁਰੂ ਗੁਰੂ ਜਾਂ ਤਾਂ ਤੁਸੀਂ ਆਪ ਹੀ ਆ ਕੇ ਸ਼ਾਮ ਨੂੰ ਦੱਸੋ, ਹੁਣ ਨਹੀਂ ਤਾਂ ਕੱਲ ਨੂੰ ਅਸੀਂ ਦੱਸਦੇ ਹਾਂ ਕਿ ਸਾਹਿਬ ਕਿੱਥੇ ਆ।
ਜੀ। ਹਾਂ, ਬਿਲਕੁਲ ਜੀ।
ਚਲੋ ਠੀਕ ਹੈ, ਹੁਣ ਕਿਉਂਕਿ ਸਮਾਂ ਜ਼ਿਆਦਾ ਹੋ ਗਿਆ, ਗੱਲਬਾਤ ਕਰਾਂਗੇ ਤੇ ਠੀਕ ਹੈ ਨਾ ਜੀ, ਲੰਬਾ ਹੋ ਜਾਣਾ।
ਹਾਂਜੀ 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 ਠਾਕੁਰ ਸਾਹਿਬ, ਸ਼ੁਕਰੀਆ ਤੁਹਾਡਾ, ਲੰਬਾ ਹੋ ਜਾਣਾ ਕੰਮ ਫਿਰ ਤੇ। ਹਾਂਜੀ
ਚਲੋ ਕੱਲ ਨੂੰ ਨਵਜੋਤ ਸਿੰਘ ਸਿੱਧੂ ਤੇ ਗੱਲ ਕਰਾਂਗੇ ਪੂਰੀ।
ਜੀ ਜੀ ਸ਼ੁਕਰੀਆ ਦੋਸਤੋ, ਮਿਹਰਬਾਨੀ ਤੁਹਾਡੀ। ਚਲੋ ਹੁਣ ਕੱਲ੍ਹ ਨੂੰ ਤੁਸੀਂ ਜ਼ਰੂਰ ਠਾਕੁਰ ਸਾਹਿਬ ਸਾਡੇ ਨਾਲ ਜੁੜਨਾ ਤੇ ਤੁਹਾਡੇ ਇਸ ਸਵਾਲ ਦਾ ਜਵਾਬ ਹੁਣ ਕੱਲ੍ਹ ਨੂੰ ਅਸੀਂ ਦੇਵਾਂਗੇ। ਤੇ ਮਿੰਟੂ ਜੀ, ਸ਼ੁਕਰੀਆ ਫਿਰ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਜੀ। ਫਿਰ ਕੱਲ੍ਹ ਨੂੰ ਮਿਲਦੇ ਹਾਂ ਤੇ ਕੱਲ੍ਹ ਨੂੰ ਇੱਕ ਤੇ ਤੁਸੀਂ ਜਗਿਆਸਾ ਸਾਡੇ ਅੰਦਰ ਪਾ ਕੇ।